Happy birthday to to.
ਮਹਿੰਦੀ ਲਾਈ ਇਸੇ ਚੱਕਰ 'ਚ ਸਿਰ 'ਚ।
ਨਾ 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 ਨਾ, ਅੱਜ ਜੱਟ ਨੇ ਕਮਿਟਮੈਂਟ ਕੀਤੀ, ਮੈਂ ਅੱਜ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਾਂਗਾ ਅੱਜ ਫੈਮਿਲੀ ਦੀ।
ਬਹੁਤ ਗੁੱਡ।
ਤੇ ਫੇਰ ਬੰਦੇ ਕਿਵੇਂ ਬਦਲ ਗਏ?
ਲੈ
ਅੱਜ ਤੱਕ ਅੱਜ ਤੱਕ ਨੇ ਸਨੈਪਚੈਟ ਵੀ ਪਾਏ ਆ ਬੁੱਗੇ ਨਾਲ, ਹੈਪੀ ਬਰਥਡੇ ਟੂ you.
ਮੰਮੀ ਕੱਲ ਕਰਕੇ ਮੈਂ ਦੱਸ,
ਗੱਗੂ ਛੜਾ। ਓਕੇ,
ਓ ਹੈਲੋ ਕਬਾਰਾ ਸੜਾ ਜੋ ਬੁੱਢਿਆ ਜਾਂਦਾ।
ਮੈਂ ਕਿਹਾ ਇੱਕ
ਇਹ ਕਾਹਦੇ ਲਈ? ਹੈਪੀ ਬਰਥਡੇ ਗਿਫਟ ਮੇਰਾ। ਵਾਹ ਜੀ ਵਾਹ ਦੇ ਮਾਮਾ ਜੀ, thank you.
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
Happy birthday to to. Happy.
ਜੇ ਜੱਟ ਦਾ ਬਰਥਡੇ ਆ, ਪਤਾ ਤੈਨੂੰ? ਮੰਮੀ ਨੇ ਮਹਿੰਦੀ ਲਾਈ ਇਸੇ ਚੱਕਰ 'ਚ ਸਿਰ 'ਚ।
ਨਾ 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 ਨਾ, ਅੱਜ ਜੱਟ ਨੇ ਕਮਿਟਮੈਂਟ ਕੀਤੀ, ਮੈਂ ਅੱਜ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਾਂਗਾ ਅੱਜ ਫੈਮਿਲੀ ਨਾਲ।
ਬਹੁਤ ਗੁੱਡ ਡਿਸੀਜਨ ਲਿਆ ਗਿਆ।
ਮੈਂ ਤਾਂ ਨੋ ਦਾਰੂ, ਨੋ ਅਲਕੋਹਲ, ਨੋ
ਯੈਸ।
ਯੈਸ, ਬਹੁਤ ਗੁੱਡ।
ਚਿਕਨ ਚਿਕਨ। ਬਹੁਤ ਵਧੀਆ ਡਿਸੀਜਨ
ਨਹੀਂ, ਇਹ ਸੂਰਜ ਕਿੱਧਰੋਂ ਚੜਿਆ ਹੁਣ?
ਉਧਰੋਂ ਮੰਮੀ ਸੂਰਜ ਹਮੇਸ਼ਾ ਉਧਰੋਂ ਹੀ ਜਾਗਦਾ, ਸੂਰਜ ਨਹੀਂ ਬਦਲਦਾ ਹੁੰਦਾ ਆਪਣੇ ਕਹਿਣ ਨਾਲ ਕਦੇ।
ਪਰ ਮਨ ਚ ਆ ਗਈ।
ਤੇ ਫੇਰ ਬੰਦੇ ਕਿਵੇਂ ਬਦਲ ਗਏ?
ਲੈ
ਅੱਜ ਤੱਕ ਅੱਜ ਤੱਕ ਨੇ ਸਨੈਪਚੈਟ ਵੀ ਪਾਏ ਆ ਬੁੱਗੇ ਨਾਲ, happy birthday to you.
ਮੰਮੀ ਕੱਲ Mummy ਕੱਲ ਅਸੀਂ ਬਾਜ਼ਾਰ 'ਚ ਗਈਆਂ, ਜਿਹੜੀ ਦੁਕਾਨ ਸੀਗੀ ਉੱਥੇ ਪਹਿਲਾਂ ਮੈਂ ਜੇ ਦਾ ਕੁਆਰੇ ਹੁੰਦੇ ਜਾਂਦੇ ਰਹੇ, ਦਸ ਕਿੰਨਾ ਟਾਈਮ ਹੋ ਗਿਆ ਨਾ, ਤੇ ਉਹ ਉੱਥੇ ਦੁਕਾਨ ਚੱਕੀ ਗਈ ਭਰਾਵਾ।
ਹੂੰ
ਮੈਂ ਕਿਹਾ ਹਰਮਨ ਇੱਥੇ ਹੀ ਹੁੰਦੀ ਸੀਗੀ, ਉਹ ਕਿੱਧਰ ਗਈ? ਤੇ ਬਾਅਦ ਚ ਗਾਂਹ ਆਣ ਕੇ ਵੇਖਿਆ ਤੇ ਉਹਨੇ ਹੋਰ ਦੂਜੇ ਸਮਾਨ ਦੀ ਦੁਕਾਨ ਪਾ ਲਈ। ਫਿਰ ਮੈਂ ਪੁੱਛਿਆ, ਮੈਂ ਬੰਦਾ ਪਛਾਣ ਲਿਆ, ਮੈਂ ਤੁਹਾਡੀ ਸ਼ਾਪ ਉਹਤੇ ਕਹਿੰਦਾ ਵੀ ਉਹ ਪਹਿਲਾਂ ਉਹ ਟਾਈਮ ਤੇ ਕੰਮ ਚੱਲਦਾ ਹੁੰਦਾ ਸੀਗਾ, ਆਹਾ ਜ਼ਿਆਦਾ
ਕਾਹਦਾ?
ਕਾਕੇ ਕੁਕੇ ਬਣਾਉਣ ਦਾ ਤੇ ਚੂੜੇ
ਉਹ ਵਾਲਾ ਸਮਾਨ
ਹਾਂ, ਹੁਣ ਨੀ।
ਬਣਾਉਣ ਦਾ, ਤੇ ਉਹ ਤੋਂ ਗਈ ਹੈ ਸਮਾਨ ਲੈਣ ਵੀ ਮੈਂ ਤੇ ਉਹਦੇ ਤੋਂ ਲਿਆਉਣੀ ਆ।
ਮੈਨੂੰ ਹੁਣ ਨਹੀਂ ਕਹਿੰਦਾ। ਤੇ ਕਹਿੰਦਾ ਹਾਂ ਉਹ ਦਸ ਬਾਰਾਂ ਸਾਲ ਹੋ ਗਏ ਆ, ਪਹਿਲਾਂ ਦੀਆਂ ਗੱਲਾਂ। ਮੈਂ ਕਿਹਾ ਹੁਣ ਤਾਂ ਸੁੱਖ ਨਾਲ ਤੇਰਾਂ ਸਾਲ ਵਿਆਹ ਨੂੰ ਹੋ ਗਏ।
ਨਾਲੇ ਐਕਸਕਿਊਜ਼ ਮੀ, ਆਪਾਂ ਵਿਆਹੇ ਗਏ, ਮੈਂ ਕੁਵਾਰਾ ਹੀ ਹਾਂ, ਸੋ ਪਲੀਜ਼ ਇਹ ਸ਼ਬਦ ਨਾ ਵਰਤਿਆ ਜਾ ਮੇਰੇ ਲਈ।
ਯੈਸ,
ਹੂੰ ਗੱਗੂ ਛੜਾ।
ਤੇ ਉਸ ਕਰਕੇ ਮੈਂ ਦੱਸ,
ਓਕੇ,
ਓ ਹੈਲੋ ਕਬਾਰਾ ਸੜਾ ਜੋ ਬੁੱਢਿਆ ਜਾਂਦਾ।
ਮੈਂ ਕਿਹਾ ਇੱਥੇ ਬੰਦੇ ਬਦਲ ਜਾਂਦੇ ਆ ਤੇ ਦੁਕਾਨ ਤਾਂ ਫਿਰ ਬਦਲ ਹੀ ਜਾਣੀ ਸੀ, ਨਾਰਮਲੀ ਗੱਲ ਹੈ।
ਓ ਯੈਸ।
ਅੱਜ ਨੂੰ ਵਧੀਆ ਛੇ ਸੱਤ ਜਿਹੜੀਆਂ ਨਾਲ ਦੀਆਂ ਗਰਲਫ੍ਰੈਂਡਾਂ ਵਾਂ ਪੁਰਾਣੀਆਂ, ਮੈਸੇਜ ਕੀਤਾ ਮੈਨੂੰ ਅੱਜ।
ਸਾਰੀਆਂ ਨੇ।
ਹਾਂ, ਕਹਿੰਦੀ ਸਨੋਵਰ ਰਿਪਲਾਈ ਨਹੀਂ ਕਰਦਾ। ਮੈਂ ਕਿਹਾ ਕਰੂਗਾ, ਉਹਦੇ ਨੇ ਕੁੜੀਆਂ ਜ਼ਿਆਦਾ ਐਡ ਹੋ ਗਈਆਂ ਨਾ।
ਓ ਓ ਇਹ ਕਾਹਦੇ ਲਈ? ਹੈਪੀ ਬਰਥਡੇ ਗਿਫਟ ਮੇਰਾ। ਵਾਹ ਜੀ ਵਾਹ। ਖੋਲਿਆ ਜਾਏ ਇਹਨੂੰ। ਇੱਕ ਮਿੰਟ, ਕਿੱਧਰੋਂ ਖੁੱਲਦਾ ਏ? ਓ ਵਾਹ ਜੀ ਵਾਹ, ਕੀ ਲਿਖਿਆ ਆ? ਹੈਪੀ ਬਰਥਡੇ ਮਾਮਾ ਜੀ, wish you a day filled with happiness and a year filled with you with joy. Have a wonderful happy health day now a forever. ਵਾਹ ਜੀ ਵਾਹ, thank you.
ਮੇਰਾ ਇਹਨੂੰ ਰੱਖੋ।
ਤੇ ਪ੍ਰਭ ਨੇ ਬਣਾਏ ਆ ਮੂੰਹ ਜੇ ਆਪਦੇ ਵਰਗੇ,
ਉਹ ਪਿੱਛੇ ਨਿਸ਼ਾਨ ਪੈ ਗਿਆ।
ਤੇ ਇਹਨੇ ਲਿਖਿਆ M A A M A G I, ਨਹੀਂ ਨਹੀਂ, ਇਹ ਕੀ ਲਿਖਿਆ ਇਹ?
ਮਾਮਾ ਜੀ।
ਅੱਛਾ, ਮਾਮਾ ਜੀ। ਸਪੈਲਿੰਗ ਜੋੜ ਕੇ ਵੇਖਿਆ ਤੇ ਮਾਮਾ ਜੀ ਬਣਦਾ। ਤੇ ਇਧਰਲੇ ਬੰਨੇ ਲਿਖਿਆ ਹੋਇਆ, ਹੈਪੀ ਬਰਥਡੇ ਮਾਮਾ ਜੀ, ਹੈਪੀ ਮਾਮਾ ਜੀ, ਹੈਪੀ ਬਰਥਡੇ ਮਾਮਾ ਜੀ, ਹੈਪੀ ਬਰਥਡੇ ਮਾਮਾ ਜੀ, ਹੈਪੀ ਬਰਥਡੇ ਮਾਮਾ ਜੀ, thank you. ਅੱਛਾ, ਤੇ ਏਕਮ ਨੇ ਵੀ ਬਣਾਇਆ, ਏਕਮ ਨੇ ਆਪਦੀ ਸ਼ਕਲ ਬਣਾ ਕੇ ਮੈਨੂੰ ਦਿੱਤਾ। ਤੇ ਇਹਨਾਂ ਨੇ ਲਿਖਿਆ ਹੋਇਆ ਵਾ, "Wish you many many happy returns of the day mama, God bless you with healthy."
ਉਹ ਮਾਨਾ ਲਿਖਿਆ ਵਾ।
ਮਾਮਾ ਲਿਖਿਆ।
ਮਾਨਾ ਲਿਖਿਆ।
"God bless you with health, wealth and prosperity." ਇਹ ਕਿਉਂ ਲਿਖਿਆ? Prosperity in years, wife, happy happy birthday, thank you, thank you, thank you.
ਉਹ ਪਿਛਲਾ ਪੇਜ ਉਹ ਸਹੀ ਸਹੀ ਪੇਜ
ਕਿਹੜਾ? ਆਹ ਵਾਲਾ ਗੁਬਾਰੇ ਜੀ ਤੇ ਬਣੇ।
ਨਹੀਂ, ਆ ਵਾਲਾ।
ਅੱਛਾ, ਹੈਪੀ ਬਰਥਡੇ। ਇਹ ਤੇ ਕੀ ਬਣਿਆ ਆ?
ਪੁੱਠਾ ਉਹ।
ਚਲੋ ਕੋਈ ਗੱਲ ਨਹੀਂ, thank you.
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, Gursharan Sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।